ਲਓ ਜੀ ਬਾਈ ਜੀ, ਲੌਂਗੋਵਾਲ ਬੱਕਰਾ ਮੰਡੀ 'ਚ ਖੜੇ ਆਂਗੇ ਤੇ ਅੱਜ ਦੀ ਬਸ ਇਹ ਲਾਸਟ ਵੀਡੀਓ ਆਪਾਂ ਮੰਨ ਸਕਦੇ ਆਂਗੇ, ਕਿਉਂਕਿ ਬਾਈ ਜੀ ਦਿਨ ਰਹਿ ਗਏ ਦੋ। ਲਦਾਲ ਬੱਕਰੀ ਮੇਲਾ, ਜ਼ਿਲ੍ਹਾ ਸੰਗਰੂਰ। ਗੱਲਬਾਤ ਕਰ ਦਾਂਗੇ, ਕਮੇਟੀ ਖੜੀ ਹੈਗੀ ਸਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਚੜ੍ਹਦੀ ਕਲਾ।
ਦੱਸੋ ਬਾਈ ਜੀ ਮੇਲੇ ਬਾਰੇ ਜੀ।
ਮੇਲਾ ਸਾਰੀ ਸੰਗਤ ਨੂੰ ਜੀ ਬੇਨਤੀ ਆ, ਦਿਨ ਆਪਣੇ ਕੋਲ ਦੋ ਹੀ ਰਹਿ ਗਏ ਵਿੱਚ, ਅੱਜ ਹੋ ਗਈ ਤਿੰਨ ਤਰੀਕ ਤੇ ਦੋ ਰਹਿ ਗਏ, ਦੋ ਤਿਆਰੀ ਦੇ ਤਾਂ ਦੋ ਦਿਨ ਹੀ ਰਹਿ ਗਏ।
ਹਾਂਜੀ।
ਛੇ ਤਰੀਕ ਨੂੰ ਆਪਾਂ ਪਿੰਡ ਲਦਾਲ ਦੇ ਵਿੱਚ ਪਹੁੰਚੋ ਜੀ। ਲਹਿਰਾ ਗਾਗਾ ਦੇ ਬਿਲਕੁਲ ਦੋ ਤਿੰਨ ਕਿਲੋਮੀਟਰ ਦੇ ਪਿੰਡ ਹੈ ਜੀ। ਜਦੋਂ ਇਧਰੋਂ ਸੁਨਾਮ ਸਾਜਲੀ ਲਹਿਰਾ ਜਾਂਦੇ ਆ, ਉੱਥੋਂ ਸੜਕ ਮੁੜਦੀ ਆ ਜੀ ਲਹਿਰੇ ਨੂੰ, ਸੌਰੀ ਲਦਾਲ ਪਿੰਡ ਨੂੰ। ਠੀਕ ਹੈ ਜੀ। ਸਾਰੀ ਸੰਗਤ ਖੀਰੇ, ਦੁੱਗੇ, ਚੌਗੇ, ਛਿੱਗੇ, ਅੱਠ ਦੰਦ ਤੇ ਵਧੀਆ ਨਾਮਾਂ ਦੇ ਨਾਲ ਜਿਹੜੇ ਸਨਮਾਨਿਤ ਕੀਤੇ ਜਾਣਗੇ। ਵੈਸੇ ਬਹੁਤ ਸਾਰੀਆਂ ਵੀਡੀਓ 'ਚ ਦੱਸ ਵੀ ਚੁੱਕੇ ਆ। ਪੂਰੀ ਤਿਆਰੀ ਹੋਊ ਜੀ, ਪੂਰੀ ਰੋਟੀ ਪਾਣੀ ਦੇ ਪ੍ਰਬੰਧ ਹੋਣਗੇ, ਸਭ ਕੁਝ ਓਕੇ ਦੀ ਰਿਪੋਰਟ ਹੋਊਗਾ, ਵਧੀਆ ਜੱਜਮੈਂਟ ਹੋਊ, ਪਾਣੀ ਦੀਆਂ ਝੂਲੀਆਂ ਭਰ ਕੇ ਜੱਜਮੈਂਟ ਹੋਊਗੀ, ਇਮਾਨਦਾਰੀ ਦੇ ਨਾਲ ਜੱਜਮੈਂਟ ਹੋਊਗੀ। ਠੀਕ ਆ। ਤੇ ਤੁਸੀਂ ਮੇਲੇ ਦੀ ਰੌਣਕ ਨੂੰ ਵੱਧ ਤੋਂ ਵੱਧ ਵਧਾਉਣਾ, ਬੱਕਰੀ ਫਾਰਮਾਂ ਦਾ ਸਾਰੇ ਕਿਸਾਨ ਵੀਰਾਂ ਦਾ ਸਵਾਗਤ ਹੈ ਜੀ, ਜਰੂਰ ਪਹੁੰਚੋ। ਤੇ ਛੇ ਮਾਰਚ ਦੇ ਵਿੱਚ ਜਿਹਦੇ ਵਿੱਚ ਗਿਆਰਾਂ ਹਜ਼ਾਰ, ਇਕਵੰਜਾ ਸੌ, ਇਕੱਤੀ ਸੌ, ਇੱਕੀ ਸੌ, ਗਿਆਰਾਂ ਸੌ, ਛੱਤ ਵਾਲਾ ਪੱਖਾ, ਪ੍ਰੈਸ, ਸਾਈਕਲ, ਕੂਲਰ, ਇਹ ਪੱਖਾ ਆ, ਬੱਕਰਾ ਤਾਂ ਨਹੀਂ, ਬੱਕਰਾ ਨਹੀਂ, ਠੀਕ ਹੈ ਜੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬੱਕਰੀ ਪਾਲਕਾਂ ਦੇ ਘਰਾਂ ਦੇ ਵਿੱਚ ਜਾਣਗੀਆਂ। ਦੇਖੋ, ਗੱਲ ਪੈਸਿਆਂ ਦੀ ਨਹੀਂ ਹੁੰਦੀ, ਗੱਲ ਕਿਸੇ ਇਨਾਮ ਦੀ ਨਹੀਂ ਹੁੰਦੀ, ਗੱਲ ਕੀ ਹੁੰਦੀ ਹੈ, ਕਿਸੇ ਚੀਜ਼ ਨੂੰ ਜਿੱਤ ਲੈਣਾ ਅਲੱਗ ਚੀਜ਼ ਹੁੰਦੀ ਆ। ਕਿਸੇ ਚੀਜ਼ ਲਈ ਮੇਲੇ ਦੇ ਵਿੱਚ ਪਹੁੰਚ ਕੇ ਖਾੜੇ ਦੇ ਵਿੱਚ ਵੜਨਾ ਬਹੁਤ ਵੱਡੀ ਗੱਲ ਹੁੰਦੀ ਆ।
ਸਹੀ ਗੱਲ।
ਠੀਕ ਹੈ। ਜਿੱਤਣਾ ਤਾਂ ਇੱਕ ਅੱਧੇ ਨੰਬਰ ਤੇ ਇੱਧਰ ਉੱਧਰ ਹੋ ਕੇ ਕੋਈ ਜਿੱਤ ਜਾਂਦਾ, ਪਰ ਕੀ ਗੱਲ ਹੁੰਦੀ ਹੈ, ਜਿਹੜਾ ਖਾੜੇ ਦੇ ਵਿੱਚ ਲੈ ਗਿਆ ਆਪਣੇ ਜਾਨਵਰ ਨੂੰ ਉਹ ਜਿੱਤਿਆ ਹੀ ਹੁੰਦਾ।
ਹੂੰ
ਬਰੀਡ ਨੂੰ ਪ੍ਰਮੋਟ ਕਰੋ, ਸਾਰੀ ਸੰਗਤ ਉੱਥੇ ਪਹੁੰਚੋ।
ਠੀਕ ਆ ਬਾਈ ਜੀ,
ਹਾਂਜੀ ਹਾਂ।
ਧੰਨਵਾਦ। ਹਾਂਜੀ ਵੀਰੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਖੜੇ ਹਾਂ ਲੌਂਗੋਵਾਲ ਮੰਡੀ ਦੇ ਵਿੱਚ, ਜਿਹੜੀ ਕਿ ਮਹਾਨ ਮੰਡੀ ਹੈ, ਬਹੁਤ ਸਤਾਨ ਮੰਡੀ ਹੈ, ਸਾਰੀ ਉਮਰ ਤੋਂ ਚੱਲੀ ਆ ਰਹੀ ਹੈ। ਉੱਥੇ ਆਪਾਂ ਅੱਜ ਸਾਡੇ ਸੰਦੀਪ ਜੀ ਜੈਲਦਾਰ ਸਾਹਿਬ ਜੀ ਖੜੇ ਨੇ, ਉਹਨਾਂ ਦੇ ਮੇਲੇ ਦੀ ਵੀਡੀਓ ਪਾ ਰਹੇ ਹਾਂ ਵੀ ਮੇਲਾ ਇਹਨਾਂ ਦਾ ਛੇ ਮਾਰਚ ਨੂੰ, ਛੇ ਤਰੀਕ ਨੂੰ ਮੰਨ ਲਓ, ਮੇਲਾ ਬਹੁਤ ਵਧੀਆ ਕਰਾਇਆ ਜਾਂਦਾ ਹੈ, ਜਿਹਦੇ 'ਚ ਸਾਰੇ ਢਾਈ ਦਿਨ ਰਹਿ ਗਏ, ਇੱਕ ਰਾਤ ਦੋ ਦਿਨ, ਢਾਈ ਕੁ ਦਿਨ ਰਹਿ ਗਏ ਸਾਰੇ।
ਹੂੰ
ਵੀ ਉਮੀਦਾਂ ਤਾਂ ਖਤਮ ਹੋ ਗਈਆਂ, ਇੰਤਜ਼ਾਰ ਦੀਆਂ ਘੜੀਆਂ ਲਵੇ ਲੱਗ ਗਿਆ ਟਾਈਮ। ਵੀ ਵੱਧ ਤੋਂ ਵੱਧ ਤਿਆਰੀਆਂ ਕਰਕੇ ਮੇਲੇ ਦੇ ਵਿੱਚ ਆਓ, ਮੇਲੇ ਦੀ ਰੌਣਕ ਵਧਾਓ, ਆਪੋ ਆਪਦੇ ਨਾਮ ਕਦ ਕਮਾ ਕੇ ਲਿਜਾਓ, ਆਪੋ ਉਹਦੇ ਬੱਕਰੇ ਬੱਕਰੀਆਂ ਲਿਆਓ। ਤੇ ਨਸ- ਨਸਲ ਸੁਧਾਰ ਮੇਲਾ ਇਹ, ਨਸਲਾਂ ਚੰਗੀਆਂ ਤੋਂ ਚੰਗੀਆਂ ਲਿਆ ਕੇ ਦੇਖੋ ਉੱਥੇ ਵੀ ਕਿਵੇਂ ਬਣਦਾ ਕੰਮ। ਉੱਲੀ ਪੁੱਲੀ ਰੱਖਣ ਦਾ ਤਾਂ ਨਸਲ ਦਾ ਫਾਇਦਾ ਹੀ ਨਹੀਂ।
ਹੂੰ
ਇਹ ਨਸਲ ਸੁਧਾਰ ਮੇਲਾ, ਤੁਸੀਂ ਉੱਥੇ ਕੁਝ ਸਿੱਖ ਕੇ ਜਾਓਗੇ। ਵੱਧ ਤੋਂ ਵੱਧ ਆਓ ਤੇ ਖਾਣ ਪੀਣ ਦਾ ਪ੍ਰਬੰਧ, ਰੋਟੀ ਦਾ, ਪਾਣੀ ਦਾ, ਬਹੁਤ ਵਧੀਆ ਮੇਲਾ ਜੀ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ।